ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਪਿੰਡ ਵਾਲਿਆਂ ਦਾ, ਜਿਹੜਾ ਸੰਗਤ ਦੇ ਰੂਬਰੂ ਹੋਣ ਦਾ ਤੁਹਾਡੇ ਮੌਕਾ ਦਿੱਤਾ। ਤੇ ਸ਼ੁਰੂਆਤ ਕਰਦੇ ਹਾਂ ਸਾਡੀ ਸਿੱਖ ਕੌਮ ਦੀ, ਜਿਹੜੀ ਅਸੀਂ ਇਸ ਦੇਸ਼ ਲਈ ਪਚਾਨਵੇਂ ਪਰਸੈਂਟ ਜਿਹੜੇ ਸਿਰ ਸਿੱਖਾਂ ਨੇ ਜਦ ਦਿੱਤੇ, ਤੇ ਜਦੋਂ ਆਜ਼ਾਦੀ ਦੀ ਗੱਲ ਆਈ ਤੇ ਉਦੋਂ ਨਹਿਰੂ ਜੀ ਹੋਣੀ ਕਹਿੰਦੇ ਵੀ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ, ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ। ਚਲੋ ਸਾਡੇ ਲੀਡਰ ਉਦੋਂ ਭੋਲੇ ਲਾ ਲਓ ਜਾਂ ਉਹਨਾਂ ਦੇ ਬਹਿਕਾਵੇ 'ਚ ਆ ਗਏ ਤੇ ਉਦੋਂ ਤਾਂ ਨਾਲ ਤੁਰ ਪਏ, ਪਰ ਹੌਲੀ ਹੌਲੀ ਜਦੋਂ ਉਹਨਾਂ ਦੀਆਂ ਵਧੀਕੀਆਂ ਵੱਧਦੀਆਂ ਗਈਆਂ, ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਏ, ਵੀਹਵੀਂ ਸਦੀ ਦੇ ਜਿਹੜੇ ਜਰਨੈਲ ਸੀ, ਉਹਨਾਂ ਨੇ ਪੰਜਾਬ ਨੂੰ ਆਪ ਮੁਖਤਿਆਰ ਹੋਣ ਦੀ ਗੱਲ ਕੀਤੀ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਤੇ ਪੰਜਾਬ ਦੀ ਜਿਹੜੇ ਪਾਣੀ ਸੀ ਉਹ ਪਹਿਲ ਦੇ ਆਧਾਰ ਤੇ ਪੰਜਾਬ ਦੀ ਜਦ ਗੱਲ ਕੀਤੀ ਤਾਂ ਦਿੱਲੀ ਨੂੰ ਉਹ ਪਸੰਦ ਨਹੀਂ ਆਇਆ ਕੰਮ, ਤੇ ਦਿੱਲੀ ਨੇ ਕਿਵੇਂ ਨਾ ਕਿਵੇਂ ਕਰਕੇ ਸੰਤਾਂ ਨੂੰ ਜਿਹੜਾ ਕਦੇ ਕਾਂਗਰਸੀ ਕਹਿ ਕੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਅਕਾਲੀਆਂ ਵੱਲੋਂ, ਜਦੋਂ ਉਹ ਵੀ ਸੈੱਟ ਨਾ ਆਇਆ, ਫਿਰ ਉਹਨਾਂ ਨੇ ਜਿਹੜਾ ਉੱਥੇ ਜਾ ਕੇ ਕਹਿਣਾ ਸ਼ੁਰੂ ਕਰਤਾ ਵੀ ਜੇ ਅੱਜ ਸੰਤ ਨਹੀਂ ਮੁੱਕਦੇ ਤੇ ਕੱਲ ਨੂੰ ਤੁਹਾਡਾ ਸਾਰੇ ਦਾ ਗਲ ਦਾ ਫੰਦਾ ਬਣ ਜਾਣਗੇ ਤੇ ਪੰਜਾਬ ਇੱਕ ਵੱਖਰੀ ਕੌਮ ਬਣ ਜੂਗੀ। ਫਿਰ ਕਾਂਗਰਸ ਨੇ ਸਾਡੇ ਗੁਰੂ ਘਰਾਂ ਤੇ ਟੈਂਕ ਚਾੜ੍ਹ ਕੇ ਸਾਡੇ ਗੁਰੂ ਸਾਹਿਬ ਦੇ ਗੋਲੀਆਂ ਨਾਲ ਭਰੀਆਂ ਨਾਲੇ ਅਨੇਕਾਂ ਹੀ ਸਿੰਘ ਸ਼ਹੀਦ ਕਰ ਦਿੱਤੇ। ਅਨੇਕਾਂ ਸਿੰਘ ਸ਼ਹੀਦ ਕਰਕੇ ਆਮ ਸੰਗਤ ਜਿਹੜੀ ਉੱਥੇ ਦਰਸ਼ਨ ਦੀਦਾਰੇ ਲਈ ਗਈ ਸੀ ਉਹ ਵੀ ਸ਼ਹੀਦ ਕਰਤੀ। ਹੁਣ ਸਾਡੇ ਕਈ ਤਰਕਸ਼ਾਲੀ ਜਿਹੜੇ ਵੀਰ ਆ, ਉਹ ਕਈ ਵਾਰ ਕਹਿੰਦੇ ਆ ਜੀ ਵੀ ਸੰਤ ਜੇ ਹਰਿਮੰਦਰ ਸਾਹਿਬ ਨਾ ਹੁੰਦੇ ਤੇ ਆਹ ਕੰਮ ਨਾ ਹੁੰਦਾ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ ਸੰਤ ਤਾਂ ਇਕੱਲੇ ਹਰਿਮੰਦਰ ਸਾਹਿਬ ਸੀਗੇ, ਬਾਕੀ ਜਿਹੜੇ ਛੱਬੀ ਗੁਰਦੁਆਰਾ ਸਾਹਿਬ ਸੀਗੇ ਉੱਥੇ ਸੰਤ ਤਾਂ ਨਹੀਂ ਸੀਗੇ, ਉੱਥੇ ਕਿਉਂ ਹਮਲੇ ਹੋਏ? ਉਹ ਇੱਕੋ ਇੱਕ ਸਰਕਾਰ ਦੀ ਨੀਤੀ ਸੀ ਵੀ ਵੱਧ ਤੋਂ ਵੱਧ ਜਿਹੜਾ ਸਿੱਖ ਕੌਮ ਦਾ ਉਜਾੜਾ ਕਰਿਆ ਜਾਵੇ, ਇਹਨਾਂ ਦੀ ਨਸਲਕੁਸ਼ੀ ਕੀਤੀ ਜਾਵੇ। ਫਿਰ ਇੱਕ ਪੱਤਰਕਾਰ ਲਿਖਦਾ, ਕੋਈ ਹਿੰਦੂ ਪੱਤਰਕਾਰ ਸੀ, ਉਹ ਕਹਿੰਦਾ ਕਹਿੰਦਾ ਮੈਂ ਮੰਜ਼ਰ ਦੇਖਣਾ ਚਾਹੁੰਦਾ ਸੀ ਪਿੰਡ ਰੋਡੇ ਦਾ ਮੰਜ਼ਰ ਕੀ ਆ। ਕਹਿੰਦਾ ਮੈਂ ਅੰਮ੍ਰਿਤਸਰੋਂ ਤੁਰਿਆ ਬੱਸ 'ਚ, ਤੇ ਕਹਿੰਦਾ ਅੱਗੇ ਸਾਈਕਲ ਤੇ ਕਿਸੇ ਤੇ ਬਹਿ ਕੇ ਮੈਂ ਪਿੰਡ ਰੋਡੇ ਤੱਕ ਆਇਆ। ਕਹਿੰਦਾ ਮੈਨੂੰ ਬੜੇ ਜਾਣਿਆਂ ਨੇ ਕਿਹਾ, ਸਾਡੇ ਐਡੀਟਰਾਂ ਨੇ, ਵੀ ਤੈਨੂੰ ਮਾਰ ਦੇਣਗੇ, ਮਾਹੌਲ ਖਰਾਬ ਆ ਪੰਜਾਬ ਦਾ, ਤੇ ਕਹਿੰਦਾ ਵੀ ਵੀ ਤੂੰ ਨਾ ਜਾ। ਕਹਿੰਦਾ ਮੈਂ ਪਰ ਮੇਰੇ ਅੰਦਰ ਹੀ ਚਣਕ ਸੀ ਵੀ ਮੈਂ ਜਾ ਕੇ ਦੇਖਾਂ ਵੀ ਜਾ ਕੇ ਇਸ ਵਕਤ ਰੋਡੇ ਪਿੰਡ ਦਾ ਮਾਹੌਲ ਕੀ ਆ। ਤੇ ਕਹਿੰਦਾ ਜਦ ਮੈਂ ਗਿਆ, ਕਹਿੰਦਾ ਉੱਥੇ ਸਨਾਟਾ ਬਸਿਆ ਪਿਆ ਸੀਗਾ ਰੋਡੇ ਪਿੰਡ ਦੇ ਵਿੱਚ। ਤੇ ਕਹਿੰਦਾ ਜਦ ਮੈਂ ਉੱਥੇ ਜਾ ਕੇ ਕਿਹਾ ਜੀ ਮੈਂ ਆਹ ਅਖਬਾਰ ਵੱਲੋਂ ਆਇਆ ਤੇ ਮੈਨੂੰ ਮੈਂ ਦੇਖਣਾ ਚਾਹੁੰਦਾ ਵੀ ਇੱਥੇ ਹੁਣ ਕੀ ਮਾਹੌਲ ਆ। ਤੇ ਕਹਿੰਦਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ ਵੀ ਤੁਸੀਂ ਬਹੁਤ ਦੂਰੋਂ ਆਏ ਹੋ ਅੰਮ੍ਰਿਤਸਰੋਂ ਚੱਲ ਕੇ, ਤੇ ਪਹਿਲਾਂ ਆਓ, ਪਹਿਲਾਂ ਪ੍ਰਸ਼ਾਦਾ ਪਾਣੀ ਛਕੋ, ਜਲ ਪਾਣੀ ਛਕੋ ਤੇ ਫੇਰ ਆਪਾਂ ਗੱਲ ਕਰਦੇ ਹਾਂ। ਇਹ ਮਾਹੌਲ ਆ ਪੰਜਾਬ ਦਾ ਬਈ ਐਡਾ ਕੁਛ ਵੱਡਾ ਹੋਣ ਤੋਂ ਬਾਅਦ ਵੀ ਕੋਈ ਹਿੰਦੂ ਵੀਰ ਜੇ ਉਸ ਪਿੰਡ ਗਿਆ ਤੇ ਸਾਡੇ ਲੋਕਾਂ ਨੇ ਫਿਰ ਪਹਿਲਾਂ ਉਹਨੂੰ ਚਾਹ ਪਾਣੀ ਪੁੱਛਿਆ ਵੀ ਚੱਲ ਕੋਈ ਨਾ, ਜੇ ਤੇਰੇ ਦਰਦ ਆ ਤੇ ਤੂੰ ਤਾਂ ਇੱਥੇ ਤੱਕ ਆਇਆ, ਵੀ ਪਹਿਲਾਂ ਜਲ ਪਾਣੀ ਛਕ, ਫੇਰ ਗੱਲ ਕਰਦੇ ਆ। ਤੇ ਦੂਜੇ ਪਾਸੇ ਉਹ ਦਿੱਲੀ ਦਾ ਮਾਹੌਲ ਸੀ, ਜਦੋਂ ਸਾਡੀ ਕੌਮ ਦੀ ਪੱਗ ਡਿੱਗੀ ਹੋਈ, ਜਦੋਂ ਸਾਡੀ ਕੌਮ ਦੀ ਪੱਗ ਡਿੱਗੀ ਹੋਈ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਜਦੋਂ ਚੱਕ ਕੇ ਜਦ ਸਾਡੇ ਦੁਬਾਰਾ ਸਿਰ ਤੇ ਰੱਖੀ ਇੰਦਰਾ ਗਾਂਧੀ ਨੂੰ ਮਾਰ ਕੇ, ਤੇ ਉੱਥੇ ਉਹ ਕਹਿੰਦੇ ਜਦੋਂ ਬੜਾ ਦਰਖਤ ਡਿੱਗਦਾ ਤੇ ਕਹਿੰਦਾ ਧਰਤੀ ਤਾਂ ਹਿਲਦੀ ਹੁੰਦੀ ਆ। ਉਹਨਾਂ ਨੇ ਸਾਡੇ ਅਨੇਕਾਂ ਹੀ ਜਿਹੜੇ ਸਿੱਖ ਸੀ ਉਹ ਸ਼ਹੀਦ ਕਰਕੇ, ਨਸਲਕੁਸ਼ੀ ਕਰਕੇ ਦੁਬਾਰਾ ਉੱਥੇ ਮਾਰ ਕੇ ਜਿਹੜੇ ਟਰੱਕਾਂ ਦੇ ਟਰੱਕ ਸਾਡੇ ਸਿੱਖਾਂ ਦੇ ਭੇਜੇ। ਇਹ ਫਰਕ ਆ ਸਾਡੇ ਤੇ ਉਹਨਾਂ ਦਿੱਲੀ ਵਾਲਿਆਂ ਦੇ ਵਿੱਚ, ਸਾਡੀ ਕੌਮ ਤੇ ਉਹ ਦਿੱਲੀ ਵਾਲਿਆਂ ਦੇ ਵਿੱਚ। ਚਾਹੇ ਅੱਜ ਇਲਜ਼ਾਮ ਲੱਗਦੇ ਰਹੇ ਆ ਵੀ ਸਾਡੇ ਸਿੰਘਾਂ ਨੇ ਬਈ ਅਨੇਕਾਂ ਜਿਹੜੇ ਹਿੰਦੂ ਮਾਰੇ ਆ, ਪਰ ਇਹ ਚੀਜ਼ ਦਾ ਸਬੂਤ ਆ ਉਹ ਅੱਜ ਵੀ ਉਹ ਐਡੀਟਰ ਦੀ ਜਿਹੜੀ ਆ ਕਿਤੇ ਨਾ ਕਿਤੇ ਘੁੰਮਦੀ ਹੁੰਦੀ ਆ ਆਨਲਾਈਨ, ਆਪਾਂ ਉਹ ਕੱਢ ਕੇ ਦਿਖਾ ਸਕਦੇ ਵੀ ਸਾਡਾ ਜਿਹੜਾ ਇਤਿਹਾਸ ਆ ਕੀ ਬੋਲਦਾ, ਸਾਡੇ ਗੁਰੂ ਸਾਹਿਬਾਨ ਤੋਂ ਕੀ ਬੋਲਦਾ ਹੁੰਦਾ। ਫਿਰ ਉਹ ਤੋਂ ਬਾਅਦ ਸਰਕਾਰ ਨੂੰ ਕਿਤੇ ਭਰਮ ਸੀਗਾ ਬਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਾਰ ਕੇ, ਉਹਨਾਂ ਨੂੰ ਸ਼ਹੀਦ ਕਰਕੇ ਬਈ ਅਸੀਂ ਇਹ ਜਿਹੜੀ ਪੰਜਾਬ ਦੀ ਆਵਾਜ਼ ਆ ਬੰਦ ਕਰ ਦਾਂਗੇ। ਫਿਰ ਅਨੇਕਾਂ ਜਿਹੜੇ ਨੌਜਵਾਨ ਪਿੰਡਾਂ ਵਿੱਚੋਂ ਜਿਹੜੇ ਖੜੇ ਹੋਏ ਤੇ ਉਹਨਾਂ ਨੇ ਵੀ ਉਹੀ ਲੜਾਈ ਲੜੀ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਲੜ ਰਹੇ ਸੀ, ਜਿਨ੍ਹਾਂ ਵਿੱਚੋਂ ਦਾਸ ਦੇ ਫਾਦਰ ਸਾਹਿਬ ਵੀ ਇੱਕ ਸੀਗੇ, ਜਿਹੜੇ ਬੀਟੀਐਫ ਦੇ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਚੀਫ ਸੀਗੇ। ਭਾਈ ਸੁਖਵਿੰਦਰ ਸਿੰਘ ਸੰਘਾ ਤੋਂ ਬਾਅਦ ਫਾਦਰ ਸਾਹਿਬ ਦੇ ਚੀਫ ਬਣੇ ਸੀ ਨੱਬੇ ਦੇ ਵਿੱਚ। ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਜਾ ਕੇ ਸ਼ਹੀਦ ਹੋਏ ਆ, ਛਿਆਨਵੇਂ ਤੱਕ ਜਿਹੜੀ ਇਹ ਲਹਿਰ ਸੀ, ਇਹ ਲਹਿਰ ਨੂੰ ਜਿਹੜਾ ਨੌਜਵਾਨਾਂ ਨੂੰ ਵੱਧ ਤੋਂ ਵੱਧ ਖਤਮ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਫਿਰ ਬੇਅੰਤ ਸਿੰਘ ਦੀ ਸਰਕਾਰ ਅੱਜ ਸਾਡੀ ਨੌਜਵਾਨੀ ਜਿਹੜੀ ਆਮ ਤੌਰ ਤੇ ਕੇਸ ਕਤਲ ਕਰਾਉਂਦੀ ਆ, ਤੇ ਅੱਜ ਸਾਡੇ ਨਵੇਂ ਬੱਚਿਆਂ ਨੂੰ ਜੇ ਪੁੱਛਿਆ ਜਾਵੇ ਬਈ ਸਾਡਾ ਆਈਡਲ ਕੌਣ ਆ, ਤੇ ਉਹ ਕਹਿੰਦੇ ਆ ਬਈ ਸਾਡਾ ਆਈਡਲ ਆ ਫਲਾਣਾ ਗਾਇਕ ਆਇਆ ਉਹ ਆ।
ਉਹਦੇ ਵਿੱਚ ਜੇ ਕਹੀਏ ਵੀ ਸਾਡੇ ਮਾਂ-ਬਾਪ ਦੀ ਘਾਟ ਆ, ਨਹੀਂ, ਸਰਕਾਰਾਂ ਦੀਆਂ ਨੀਤੀਆਂ ਹਮੇਸ਼ਾ ਪੰਜਾਬ ਲਈ ਐਵੇਂ ਆਈਆਂ, ਸਾਨੂੰ ਭੋਲੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡੇ ਨਾਲ ਹੋ ਕੀ ਰਿਹਾ। ਉਹਨਾਂ ਦੀਆਂ ਨੀਤੀਆਂ ਐਵੇਂ ਨੇ ਵੀ ਤੁਹਾਨੂੰ ਨਹੀਂ ਪਤਾ ਲੱਗਣ ਦੇਣਾ ਵੀ ਤੁਹਾਡੇ ਨਾਲ ਚੱਲ ਕੀ ਰਿਹਾ, ਪਰ ਉਹਨਾਂ ਨੇ ਨੀਤੀਆਂ ਦੇ ਵਿੱਚ ਤੁਹਾਡੇ ਨਾਲ ਖੇਡਣਾ, ਤੁਹਾਡੇ ਦਿਮਾਗ ਨਾਲ ਖੇਡਣਾ। ਅੱਜ ਆ ਹੁਣ ਵੀ ਮੇਰੇ ਭਰਾ ਕਰਦੇ ਸੀਗੇ ਵੀ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜਾ ਪ੍ਰਚਾਰ ਆ ਉਹ ਉਸ ਲੈਵਲ ਦਾ ਨਹੀਂ ਜਿਵੇਂ ਬਾਕੀ ਪਾਰਟੀਆਂ ਦਾ ਹੁੰਦਾ। ਮੈਂ ਦੱਸਣਾ ਚਾਹੁੰਦਾ, ਹਜੇ ਤੇਤੀ ਚੌਂਤੀ ਸਾਲ ਹੋਏ ਆ ਜਿਹੜੀ ਸਾਡੀ ਲਹਿਰ, ਜਿਹੜੀ ਜਿੱਥੇ ਅਨੇਕਾਂ ਸਿੰਘ ਸ਼ਹੀਦ ਹੋਏ ਆ, ਪਰ ਸਰਕਾਰ ਨੇ ਉਹ ਲਹਿਰ ਨੂੰ ਕਿਵੇਂ ਇੱਕਦਮ ਆਈਸੋਲੇਟ ਕਰਤਾ ਵੀ ਸਾਡੇ ਨੌਜਵਾਨਾਂ ਦੇ ਮੂੰਹ ਤੇ ਵੀ ਨਹੀਂ ਹੈਗੀ ਵੀ ਉਹ ਸਾਡੇ ਸਿੰਘ ਸ਼ਹੀਦ ਹੋਏ ਹੋਏ ਆ। ਕਿਉਂਕਿ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜਦੋਂ ਸਟੇਜਾਂ ਆਮ ਕਰਤੀਆਂ ਉੱਨੀ ਸੌ ਬਾਨਵੇਂ ਦੇ ਵਿੱਚ, ਸਟੇਜਾਂ ਆਮ ਕਰਕੇ ਆ ਬਜ਼ੁਰਗ ਜਾਣਦੇ ਆ, ਉੱਥੇ ਗਾਇਕ ਜਿਹੜਾ ਗੁਰਦਾਸ ਮਾਨ ਦੇ ਨਾਲ ਬਾਈ ਮੈਂਬਰੀ ਜਿਹੜੀ ਟੀਮ ਥਾਪੀ ਗਈ ਬਈ ਤੁਸੀਂ ਸਟੇਜਾਂ ਆਮ ਲਾਉਣੀਆਂ ਨੇ ਤੇ ਉੱਥੇ ਨਸ਼ੇ ਆਮ ਕਰਨੇ ਨੇ, ਉਹਦੇ ਵਿੱਚ ਸਾਡੇ ਪੰਜਾਬ ਦਾ ਉਜਾੜਾ ਸ਼ੁਰੂ ਕਰਤਾ। ਕਿਉਂਕਿ ਉਹਨਾਂ ਨੇ ਇੱਕ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਭਾਵ ਲਿਆ ਬਈ ਇਹ ਤਾਂ ਜਿੰਨੇ ਸਿਰ ਵੱਢੋਗੇ ਓਨੇ ਦੁਬਾਰਾ ਪੈਦਾ ਹੋਣੇ ਆ, ਕਿਉਂਕਿ ਇਹ ਸਾਡਾ ਇਤਿਹਾਸ ਗੁਰੂ ਸਾਹਿਬ ਤੋਂ ਬੋਲਦਾ ਹੁੰਦਾ। ਉਹਨਾਂ ਨੂੰ ਪਤਾ ਸੀ ਬਈ ਇਹ ਕੌਮ ਦੇ ਸਿਰ ਤਾਂ ਜਿੰਨੇ ਵੱਢੋਗੇ ਓਨੇ ਪੈਦਾ ਹੋਣੇ ਆ। ਉਹ ਕਹਿੰਦੇ ਫਿਰ ਕੀ ਕੀਤਾ ਜਾਵੇ? ਉਹ ਕਹਿੰਦੇ ਇਹਨਾਂ ਨੂੰ ਮਾਨਸਿਕ ਤੌਰ ਤੇ ਖਤਮ ਕਰ ਦਿਓ, ਵੀ ਇਹ ਸੋਚਣਾ ਵੀ ਛੱਡ ਦੇਣ ਵੀ ਅਸੀਂ ਵਾਰਸ ਕਿਹਨਾਂ ਦੇ ਆ। ਤੇ ਉਹ ਨੀਤੀ ਚਲਾਈ ਗਈ। ਜਦੋਂ ਬਾਨਵੇਂ ਦੇ ਵਿੱਚ ਇੱਥੇ ਸਟੇਜਾਂ ਆਮ ਕਰਤੀਆਂ, ਮੇਲੇ ਲਾਉਣੇ ਸ਼ੁਰੂ ਕਰਤੇ ਤੇ ਮੇਲਿਆਂ ਦੇ ਵਿੱਚ ਸਟੇਜਾਂ ਆਮ ਕਰਤੀਆਂ, ਗਾਇਕ ਲੱਗ ਗਏ ਤੇ ਨਾਲ ਨਾਲ ਉੱਥੇ ਨਸ਼ੇ ਆਮ ਕਰਤੇ, ਦਾਰੂਆਂ ਪਿਲਾਉਣੀਆਂ ਸ਼ੁਰੂ ਕਰਤੀਆਂ, ਸਾਡੇ ਲੋਕਾਂ ਦਾ ਰੁਝਾਨ ਨਸ਼ੇ ਵੱਲ ਕਰਤਾ। ਫਿਰ ਸਾਨੂੰ ਨਹੀਂ ਪਤਾ ਲੱਗਿਆ, ਕਿਉਂਕਿ ਆਮ ਸਾਡੇ ਬਜ਼ੁਰਗ ਜਿਹੜੇ ਆ, ਅੱਜ ਜਿਵੇਂ ਅਸੀਂ ਬੈਠੇ ਆ, ਅਸੀਂ ਆਪਣੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀਗੇ ਗੁਰੂ ਸਾਹਿਬ ਦੀਆਂ। ਜਦੋਂ ਰਾਤ ਨੂੰ ਪੈਣ ਲੱਗਦੇ ਸੀ ਨਾ, ਸਾਡੇ ਆਮ ਮਾਤਾਵਾਂ ਸਾਨੂੰ ਸੁਣਾਉਂਦੀਆਂ ਹੁੰਦੀਆਂ ਸੀ ਵੀ ਸਾਡੇ ਕੁਰਬਾਨੀਆਂ ਕੀ ਨੇ, ਸਾਡੇ ਗੁਰੂ ਸਾਹਿਬ ਦੀਆਂ ਕੀ ਕੁਰਬਾਨੀਆਂ ਨੇ, ਛੋਟੇ ਸਾਹਿਬਜ਼ਾਦੇ ਕਿਵੇਂ ਇਸ ਨੀਹਾਂ ਦੇ ਵਿੱਚ ਸ਼ਹੀਦ ਹੋਏ ਆ, ਸਾਡੇ ਕੱਲੀ ਕੱਲੀ ਗੱਲ ਇੱਥੇ ਦਿਮਾਗ 'ਚ ਫਿੱਟ ਹੁੰਦੀ ਸੀ। ਪਰ ਜਦੋਂ ਹੌਲੀ ਹੌਲੀ ਅਸੀਂ ਗਾਇਕਾਂ ਵੱਲ ਨੂੰ ਹੁੰਦੇ ਗਏ, ਰਾਤ ਨੂੰ ਪੈਣ ਵੇਲੇ ਅਸੀਂ ਟੀਵੀ ਦੇਖ ਕੇ ਸੌਣ ਲੱਗ ਗਏ, ਗਾਇਕ ਸੁਣ ਕੇ ਸੌਣ ਲੱਗ ਗਏ, ਤੇ ਸਾਡੇ ਲੋਕ ਗਾਇਕਾਂ ਵੱਲ ਨੂੰ ਹੋ ਗਏ। ਉਹ ਸਰਕਾਰ ਦੀ ਦੇਣ ਸੀ। ਜਿਹੜੀ ਸਾਡੀ ਨੌਜਵਾਨੀ ਅੱਜ ਨੱਥੀਆਂ ਪਾਈ ਫਿਰਦੀ ਆ, ਕਦੇ ਕੇਸ ਕਤਲ ਕਰਾਈ ਫਿਰਦੀ ਆ, ਉਹ ਜੇ ਕਹੀਏ ਵੀ ਸਾਡੇ ਮਾਂ-ਬਾਪ ਦੀ ਘਾਟ ਆ, ਉਹ ਸਾਡੇ ਮਾਂ-ਬਾਪ ਦੀ ਘਾਟ ਨਹੀਂ, ਉਹ ਸਰਕਾਰ ਦੀ ਦੇਣ ਸੀ ਵੀ ਇਹਨਾਂ ਨੂੰ ਮਾਨਸਿਕ ਤੌਰ ਤੇ ਖਤਮ ਕਰ ਦਿਓ ਤੇ ਸੋਚ ਇਹ ਨਾ ਸਕਣ ਵੀ ਅਸੀਂ ਵਾਰਸ ਕਿਹਨਾਂ ਦੇ ਆ। ਜੇ Amritpal Singh Chhandran ਅੱਜ ਲੜਾਈ ਲੜ ਰਿਹਾ, ਉਹ ਇਸੇ ਕਰਕੇ ਲੜ ਰਿਹਾ ਕਿਉਂਕਿ ਮੇਰੀ ਦਾਦੀ ਨੇ ਮੈਨੂੰ ਜਿਉਂਦਾ ਰੱਖਿਆ ਵੀ ਮੈਂ ਵਾਰਸ ਕਿਹਦਾ ਵਾਂ। ਉਹਨੇ ਮੈਨੂੰ ਦੱਸਿਆ ਵੀ ਤੂੰ ਕਿਹਦਾ ਵਾਰਸ ਆ, ਤੂੰ ਕਿਹਦਾ ਪੁੱਤ ਆ, ਕਿਉਂਕਿ ਪਿਛਲੇ ਤੇਤੀ ਸਾਲਾਂ ਤੋਂ ਅਸੀਂ ਮੇਰੇ ਫਾਦਰ ਸਾਹਿਬ ਦੀ ਬਰਸੀ ਜਿਹੜੀ ਆ ਨਿਰੰਤਰ ਮਨਾਉਂਦੇ ਆ ਰਹੇ ਆ। ਜਦ ਅਸੀਂ ਬਰਸੀ ਮਨਾਉਂਦੇ ਸੀ, ਲੋਕ ਸਾਨੂੰ ਜਦ ਮਿਲਦੇ ਸੀ ਉਹ ਸਤਿਕਾਰ ਨਾਲ ਮਿਲਦੇ ਸੀ। ਜਦ ਸਤਿਕਾਰ ਨਾਲ ਮਿਲਦੇ ਸੀ ਤੇ ਉੱਥੇ ਪਤਾ ਲੱਗਦਾ ਸੀ ਵੀ ਅੰਮ੍ਰਿਤਪਾਲ ਸਿੰਘ ਤੂੰ ਇੱਕ ਦੁਨੀਆ ਤੋਂ ਵੱਖਰਾ ਬੰਦਾ, ਵੀ ਤੈਨੂੰ ਸਤਿਕਾਰ ਦਿੱਤਾ ਜਾ ਰਿਹਾ ਤੇ it means ਤੂੰ ਇਕੱਲਾ ਅਲੱਗ ਆ ਦੁਨੀਆ ਤੋਂ, ਤੇ ਕੋਈ ਤੇਰੇ ਨਾਲ ਕੋਈ ਇਹੋ ਜਿਹੀ ਸ਼ਕਤੀ ਹੈ ਜਿਹੜੀ ਜਿਹਦੇ ਕਰਕੇ ਤੈਨੂੰ ਸਤਿਕਾਰ ਮਿਲਦਾ। ਤੇ ਹੌਲੀ ਹੌਲੀ ਪਤਾ ਲੱਗਿਆ ਵੀ ਅਸੀਂ ਵਾਰਸ ਕਿਹਨਾਂ ਦੇ ਆ। ਉੱਥੇ ਡਿਊਟੀਆਂ ਵੱਧ ਗਈਆਂ, ਉੱਥੇ ਲੜਾਈ ਸਾਡੀ ਵੱਡੀ ਹੋ ਗਈ। ਐਵੇਂ ਨਹੀਂ ਜਿਹੜੀ ਛੋਟੀ ਉਮਰਾਂ ਤੋਂ ਜੇ ਕਹਿੰਦੇ ਨੇ ਅੱਜ ਤੇਤੀ ਸਾਲ ਦਾ, ਮੈਨੂੰ ਕਿਸੇ ਪੱਤਰਕਾਰ ਨੇ ਵੀ ਸਵਾਲ ਪਾਇਆ ਤੇ ਕਹਿੰਦੇ ਤੁਸੀਂ ਬਈ ਐਮਪੀ ਤਾਂ ਹੁੰਦੇ ਸਿਆਣੇ ਬਿਆਣੇ ਬੰਦੇ, ਤੇ ਕਹਿੰਦੇ ਤੁਸੀਂ ਤੇਤੀ ਸਾਲ ਦੇ ਹੋ ਵੀ ਕਿਵੇਂ ਐਮਪੀ ਦੀ ਲੜਾਈ ਲੜਨ ਲੱਗੇ। ਸਾਨੂੰ ਠੋਕਰਾਂ ਖਾ ਖਾ ਕੇ ਜਿਹੜਾ ਅਸੀਂ ਜਦ ਮਾਂ-ਬਾਪ ਤੋਂ ਨੌ ਮਹੀਨੇ ਦਾ ਬੱਚਾ ਠੋਕਰਾਂ ਖਾ ਖਾ ਕੇ ਮਾਂ-ਬਾਪ ਤੋਂ ਬਿਨਾਂ ਜਦ ਵੱਡਾ ਹੁੰਦਾ, ਆਟੋਮੈਟਿਕ ਉਹ ਸਿਆਣਾ ਹੋ ਜਾਂਦਾ, ਆਟੋਮੈਟਿਕ ਉਹ ਲੜਾਈ ਲੜਨ ਦੇ ਕਾਬਲ ਹੋ ਜਾਂਦਾ। ਸੋ ਅੱਜ ਸਾਡੇ ਕੁਛ ਕੁ ਪੰਥਕ ਜਿਹੜੇ ਆ ਉਹ ਇੱਕ ਉਂਗਲੀ ਨੂੰ ਨਾ ਇੰਨਾ ਕੁ ਚੀਰਾ ਦੇ ਕੇ ਕਹਿ ਦਿੰਦੇ ਅਸੀਂ ਆਪਣੀ ਕੌਮ ਲਈ ਖੂਨ ਦੇਤਾ। ਜੇ ਅਸਲ ਸ਼ਹਾਦਤਾਂ ਦੇਖਣੀਆਂ ਨੇ, ਆ ਮੋਗਾ ਵਾ ਨਾਲ ਤੁਹਾਡੇ ਮੋਗੇ ਦੇ ਵਿੱਚ ਭਾਈ ਕੁਲਵੰਤ ਸਿੰਘ ਖਖਰਾਣਾ ਦੀ ਸਿੰਘਣੀ ਰਹਿੰਦੀ ਆ, ਜਿਹਦਾ ਬੇਟਾ ਹੁਣ ਭਾਈ ਅਵਤਾਰ ਸਿੰਘ ਖੰਡਾ ਯੂਕੇ ਦੇ ਵਿੱਚ ਸ਼ਹੀਦ ਹੋਇਆ। ਜੇ ਉਹਨਾਂ ਦਾ ਇਤਿਹਾਸ ਤੁਸੀਂ ਵੇਖੋ, ਪਹਿਲਾਂ ਭਾਈ ਕੁਲਵੰਤ ਸਿੰਘ ਖਖਰਾਣਾ ਦੀ ਡੈੱਡ ਬੋਡੀ ਨਹੀਂ ਮਿਲੀ ਉਹਨਾਂ ਨੂੰ, ਕੇ ਐਲ ਐਫ ਦੇ ਜਿਹੜੇ ਚੀਫ ਸੀਗੇ ਉਹਨਾਂ ਦੀ ਡੈੱਡ ਬੋਡੀ ਨਹੀਂ ਮਿਲੀ ਉਹਨਾਂ ਨੂੰ, ਤੇ ਉਹਨਾਂ ਦੀਆਂ ਵੀ ਅਸਥੀਆਂ ਆਈਆਂ ਉਹਨਾਂ ਕੋਲ, ਤੇ ਉਹਨਾਂ ਨੇ ਉਹਦੇ ਤੇ ਵੀ ਸਬਰ ਕਰਿਆ ਤੇ ਆਪਣੇ ਬੱਚੇ ਵੱਡੇ ਕਰੇ ਇਕੱਲੇ ਇਕੱਲੀ ਬੀਬੀ ਨੇ। ਤੇ ਵੱਡੇ ਕਰਕੇ ਜਦੋਂ ਉਹ ਵੱਡੇ ਕਰਕੇ ਇੱਕ ਮੁੰਡਾ ਬਾਹਰ ਭੇਜਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਉਹਨਾਂ ਨੇ ਵੱਧ ਚੜ ਕੇ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਲਾਉਣ ਵਾਲਾ ਅਵਤਾਰ ਸਿੰਘ ਖੰਡਾ ਸੀ ਵਾਰਸ ਪੰਜਾਬ ਦਾ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਰੂਪੋਸ਼ ਹੋਏ ਤੇ ਉੱਥੇ ਸਾਰਾ ਕੁਝ ਸਾਂਭਣ ਵਾਲਾ ਭਾਈ ਅਵਤਾਰ ਸਿੰਘ ਖੰਡਾ ਸੀ। ਤੇ ਸਰਕਾਰ ਦੀ ਨਿਗਾਹ ਦੇ ਵਿੱਚ ਜਦੋਂ ਉਹ ਆ ਗਿਆ ਤੇ ਸਰਕਾਰ ਨੇ ਉਹਨੂੰ ਸਲੋ ਪੁਆਇਜ਼ਨ ਦੇ ਕੇ ਉਹਨੂੰ ਦਿਨਾਂ ਦੇ ਵਿੱਚ ਹੱਡੀਆਂ ਦਾ ਭੋਰ ਬਣਾਤਾ। ਦਿਨਾਂ ਦੇ ਵਿੱਚ ਉਹਦੇ ਬਲੱਡ ਕੈਂਸਰ ਉਹਦਾ ਆ ਗਿਆ ਤੇ ਦਿਨਾਂ ਦੇ ਵਿੱਚ ਉਹ ਸ਼ਹੀਦ ਕਰਤਾ, ਕਿਉਂਕਿ ਉਹ ਇਕੱਲਾ ਰਹਿੰਦਾ ਸੀਗਾ। ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਏਜੰਸੀਆਂ ਨੇ ਉਹ ਖਤਮ ਕਰਨਾ ਚਾਹਣ ਤੇ ਇੱਕ ਮਿੰਟ ਲਾਉਂਦੀਆਂ ਨੇ, ਉਹਨਾਂ ਨੇ ਸਲੋ ਪੁਆਇਜ਼ਨ ਦੇ ਕੇ ਉਹਨੂੰ ਮਾਰਤਾ। ਤੇ ਦੂਜੀ ਵਾਰ ਫੇਰ ਉਹੀ ਹੋਇਆ ਜੋ ਮਾਤਾ ਨਾਲ ਪਹਿਲਾਂ ਹੋਇਆ। ਪਹਿਲਾਂ ਭਾਈ ਕੁਲਵੰਤ ਸਿੰਘ ਖਖਰਾਣਾ ਦੀ ਬੋਡੀ ਨਹੀਂ ਮਿਲੀ, ਫਿਰ ਉਹ ਦੋ ਮਹੀਨੇ ਭਾਈ ਅਵਤਾਰ ਸਿੰਘ ਖੰਡਾ ਉੱਥੇ ਜਿਹੜੇ ਮੋਰਚਰੀ 'ਚ ਪਏ ਰਹੇ, ਉਹਨਾਂ ਦੀ ਡੈੱਡ ਬੋਡੀ ਨਹੀਂ ਮਿਲੀ। ਐਂਡ ਤੇ ਉਹਨਾਂ ਦੀਆਂ ਵੀ ਅਸਥੀਆਂ ਮਾਤਾ ਦੇ ਤੱਕ ਆਈਆਂ। ਇਹ ਹੁੰਦੀਆਂ ਨੇ ਕੁਰਬਾਨੀਆਂ ਕੌਮ ਲਈ। ਜਾ ਕੇ ਕਦੇ ਪਰਿਵਾਰ ਦਾ ਦੁੱਖ ਵੰਡਾਇਓ, ਪਤਾ ਲੱਗੂ ਵੀ ਕੁਰਬਾਨੀ ਕੀ ਹੁੰਦੀ ਆ।
ਬੋਲੇ ਸੋ ਨਿਹਾਲ।
ਤੇ ਸਾਡੇ ਕੁਝ ਕੁ ਲੋਕ ਆਪਣੇ ਇੱਥੇ ਚੀਰਾ ਦੇ ਕੇ ਕਹਿੰਦੇ ਅਸੀਂ ਕੌਮ ਲਈ ਖੂਨ ਦੇਤਾ। ਸੋ ਮੇਰੇ ਵੀਰੋ, ਲੜਾਈ ਕੌਮ ਦੀ ਬਹੁਤ ਵੱਡੀ ਆ ਤੇ ਲੜਨੀ ਸਾਨੂੰ ਸਾਰਿਆਂ ਨੂੰ ਪੈਣੀ ਆ, ਸਾਡੇ ਨੌਜਵਾਨਾਂ ਨੂੰ ਲੜਨੀ ਪੈਣੀ ਆ। ਅੱਜ ਇਹ ਕਿਹਾ ਜਾਂਦਾ ਬਈ ਸਾਡੀ ਜਿਹੜੀ ਲੜਾਈ ਆ ਉਹ ਕੱਲੀ ਬਈ ਜਿਹੜੀ ਆ ਹਜ਼ਾਰ ਰੁਪਈਆ ਜਾਂ ਯੂਨਿਟਾਂ ਮਾਫ ਦੀ ਆ, ਪਰ ਸਾਡੀ ਜਿਹੜੀ ਲੜਾਈ ਆ ਉਹ ਬਹੁਤ ਵੱਡੀ ਲੜਾਈ ਆ ਤੇ ਇੱਕ ਦੇਸ਼ ਨਾਲ ਲੜਾਈ ਆ, ਉਹ ਕਿਸੇ ਕੱਲੀ ਇੱਕ ਸਰਕਾਰ ਨਾਲ ਨਹੀਂ ਹੈਗੀ। ਤੁਸੀਂ ਇੱਕ ਦੇਸ਼ ਨਾਲ ਮੱਥਾ ਲਾਈ ਬੈਠੀ ਆ ਸਿੱਖ ਕੌਮ, ਤੇ ਉਹ ਦੇਸ਼ ਨਾਲ ਮੱਥਾ ਲਾਇਆ ਸਾਡੀ ਕੌਮ ਦੇ ਹਿੱਸੇ ਆਇਆ, ਤੇ ਉਹ ਬਾਕੀ ਸਾਰੇ ਜਿਹੜੇ ਉਹਨਾਂ ਦੇ ਦੱਲੇ ਬਣ ਕੇ ਚੱਲ ਵੀ ਰਹੇ ਆ ਵੱਖ-ਵੱਖ ਪਾਰਟੀਆਂ, ਤੇ ਇੱਕੋ ਇੱਕ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਪਿਛਲੇ ਚਾਲੀ ਸਾਲ ਤੋਂ ਆਪਣਾ ਸੰਘਰਸ਼ ਜਾਰੀ ਰੱਖ ਕੇ ਲੜਾਈ ਲੜ ਵੀ ਰਹੀ ਆ ਤੇ ਸਾਰੇ ਕਿਤੇ ਨੌਜਵਾਨਾਂ ਨੂੰ ਜਾਗਰੂਕ ਕਰਦੀ ਹੈ। ਸਾਡਾ ਦੀਪ ਸਿੱਧੂ ਭਰਾ ਆ, ਉਹਨੇ ਸਾਡੀ ਕੌਮ ਨੇ ਕਲਹੋਣਾ ਦਿੱਤਾ। ਕਹਿੰਦੇ ਨੇ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ। ਅੱਜ ਸਾਡੀ ਨੌਜਵਾਨੀ ਜਿਹੜੀ ਦੁਬਾਰਾ ਜਾਗੀ ਆ ਨਾ, ਉਹ ਜਾਗੀ ਵੀ ਇਸੇ ਕਰਕੇ ਆ। ਜੇ ਦੀਪ ਸਿੱਧੂ ਕੱਲਾ ਫਿਲਮਾਂ ਦੇ ਵਿੱਚ ਬਣ ਕੇ ਰਹਿ ਜਾਂਦਾ ਤੇ ਅੱਜ ਸਾਰਿਆਂ ਨੇ ਕਹਿਣਾ ਸੀ ਕਿ ਫਿਲਮ ਦੇ ਵਿੱਚ ਕੋਈ ਮੁੰਡਾ ਆਇਆ ਸੀ ਉਹ ਮਰ ਗਿਆ, ਪਰ ਜਿਹੜਾ ਦੋ ਸਾਲ ਉਹ ਕੌਮ ਲਈ ਲਾ ਗਿਆ, ਜਿਹੜਾ ਕੌਮ ਦੇ ਨੌਜਵਾਨਾਂ ਨੂੰ ਜਗਾਉਣ ਲਈ ਲਾ ਗਿਆ, ਤੇ ਉਹ ਆਪ ਤਾਂ ਦੀਪ ਸਾਡਾ ਬੁਝਿਆ ਤੇ ਪਰ ਉਹਨੇ ਦੀਪ ਪੂਰੇ ਪੰਜਾਬ ਲਈ ਜਗਾਤਾ।
ਬੋਲੇ ਸੋ ਨਿਹਾਲ।
ਸੋ ਆਖਰੀ ਵਕਤ ਦੇ ਵੀ ਮੇਰੇ ਭਰਾ ਦੇ ਇਹ ਵਰਡ ਸੀਗੇ ਬਈ ਅਸਲ ਕੌਮ ਦੀ ਲੜਾਈ ਲੜਨ ਵਾਲਾ ਇੱਕੋ ਇੱਕ ਜਿਹੜਾ ਸਿਮਰਨਜੀਤ ਸਿੰਘ ਮਾਨ ਆ। ਪਰ ਜੇ ਸਾਡੀ ਕੌਮ ਦੇ ਅੱਜ ਵੀ ਸਮਝ ਨਾ ਆਇਆ, ਫਿਰ ਇਹ ਤੋਂ ਵੱਡੀ ਤਰਾਸਦੀ ਸਾਡੇ ਪੰਜਾਬ ਦੀ ਨਹੀਂ ਹੋਣੀ। ਅੱਜ ਬੜੇ ਬਿੱਲੇ ਨਿਕਲਦੇ ਆ। ਉੱਨੀ ਸੌ ਬਾਨਵੇਂ ਦੇ ਵਿੱਚ ਜਿਨ੍ਹਾਂ ਨੇ ਬੇਅੰਤ ਦੀ ਸਰਕਾਰਾਂ ਦੇ ਵਿੱਚ ਪਹਿਲਾਂ ਮਾਣੀਆਂ, ਉਹਨਾਂ ਦੇ ਬਾਪੂਆਂ ਨੇ ਸਰਕਾਰਾਂ ਮਾਨੀਆਂ ਜਗਰਾਉਂ ਦੇ ਵਿੱਚ, ਇੱਥੇ ਜਿਹੜਾ ਦਰਸ਼ਨ ਸਿੰਘ ਖੋਤੇ ਰਿਹਾ, ਅੱਜ ਉਹਦਾ ਮੁੰਡਾ ਕਹਿੰਦਾ ਮੈਂ ਬਰਗਾੜੀ ਦੇ ਵਿੱਚ ਜਾ ਕੇ ਉੱਥੇ ਲੜਾਈ ਲੜੀ, ਦੂਜੇ ਪਾਸੇ ਜਾ ਕੇ ਕਹਿੰਦਾ ਕਹਿੰਦਾ ਮੈਂ ਕਿਸਾਨਾਂ ਦੇ ਲਈ ਜਾ ਕੇ ਲੜਾਈ ਲੜੀ। ਪਰ ਮੈਂ ਬਜ਼ੁਰਗਾਂ ਨੂੰ ਇੱਕ ਕਹਿਣਾ ਚਾਹੂੰਗਾ, ਕਿਉਂਕਿ ਉਹਨਾਂ ਨੂੰ ਵੀ ਪਤਾ, ਏਜੰਸੀਆਂ ਨੂੰ ਵੀ ਪਤਾ ਬਈ ਅੱਜ ਜਿਹੜਾ ਪੰਜਾਬ ਦਾ ਝੁਕਾਅ ਆ, ਨੌਜਵਾਨੀ ਦਾ ਝੁਕਾਅ ਆ, ਪੰਥ ਵੱਲ ਦੁਬਾਰਾ ਉੱਠ ਰਿਹਾ, ਤੇ ਉੱਥੇ ਇਹੋ ਜਿਹੇ ਬਾਗੜ ਬਿੱਲੇ ਵੀ ਨਿਕਲਣਗੇ ਜਿਹੜੇ ਮੁਖੌਟੇ ਪਾ ਕੇ ਆਉਣਗੇ, ਉਹ ਕਹਿਣਗੇ ਜੀ ਅਸੀਂ ਪੰਥ ਦੇ ਨਾਲ, ਅਸੀਂ ਕੌਮ ਦੇ ਨਾਲ ਆ। ਉਹ ਭਾਈ ਅੰਮ੍ਰਿਤਪਾਲ ਦਾ ਜਿਹੜਾ ਮੂੰਹ ਉੱਥੇ ਫੋਟੋ ਵੀ ਵਰਤਣਗੇ, ਸਾਰਾ ਕੁਝ ਵਰਤਣਗੇ, ਪਰ ਪਛਾਣਨਾ ਅਸੀਂ ਆ। ਇਹ ਪਛਾਣਨਾ ਤੁਸੀਂ ਸਾਰਿਆਂ ਨੇ ਆ ਵੀ ਅਸਲ ਲੜਾਈ ਪੰਥ ਦੀ, ਕੌਮ ਦੀ ਕੌਣ ਲੜ ਰਹੇ ਆ, ਤੇ ਤੁਹਾਨੂੰ ਵੇਖਣਾ ਪੈਣਾ।
ਇਹ ਤੁਹਾਨੂੰ ਵੇਖਣਾ ਪੈਣਾ ਵੀ ਤੁਸੀਂ ਸਾਥ ਕਿਹਦਾ ਦੇਣਾ। ਇਹ ਉਸ ਵੇਲੇ ਵੀ ਹੋਇਆ, ਇਹ ਅੱਜ ਵੀ ਹੋ ਰਿਹਾ। ਜਦੋਂ ਪੰਥ ਦੇ ਕੌਮ ਦੀ ਜਦੋਂ ਰਾਜਨੀਤੀ ਜਦੋਂ ਉੱਪਰ ਆਉਣੀ ਆ ਨਾ, ਜਦੋਂ ਪੰਥ ਦੀ ਜਿਹੜੀ ਵੋਟ ਆ ਉੱਪਰ ਆਉਣੀ ਆ, ਤੇ ਉਦੋਂ ਰਾਜਨੀਤੀ ਦੇ ਵਿੱਚ ਏਜੰਸੀਆਂ ਨੇ ਇਹੋ ਜਿਹੇ ਬੰਦੇ ਵੀ ਪੈਦਾ ਕਰਨੇ ਆ ਵੀ ਜਿਹਦੇ ਨਾਲ ਤੁਹਾਨੂੰ ਦੁਵਿਧਾ 'ਚ ਪੈ ਜੇ ਅਸੀਂ ਜਾਣਾ ਕਿੱਧਰ ਨੂੰ ਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਅਸਲ ਜਿਹੜੀ ਲੜਾਈ ਆ, ਸਾਡੀ ਨੌਜਵਾਨੀ ਦੀ ਲੜਾਈ ਆ। ਜੇ ਅਸੀਂ ਆਪਣੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਕੇ, ਆਪਣੀ ਨੌਜਵਾਨੀ ਨੂੰ ਬਚਾ ਕੇ ਅਸੀਂ ਸਾਰਾ ਕੁਝ ਇੱਥੇ ਲੜ ਲਾਂਗੇ। ਸੋ ਜੇ ਤੁਹਾਨੂੰ ਲੱਗਦਾ ਹੋਇਆ ਅਸੀਂ ਤਾਂ ਇੱਕ ਵਾਰ ਉੱਜੜ ਕੇ ਦੁਬਾਰਾ ਬਸਣ ਵਾਲੇ ਬੰਦੇ ਆ, ਫਿਰ ਵੀ ਅਸੀਂ ਅੱਜ ਚਾਅ ਰੱਖਦੇ ਆ ਵੀ ਜੇ ਦੁਬਾਰਾ ਕੌਮ ਲਈ ਉੱਜੜਨਾ ਪਿਆ ਤੇ ਅਸੀਂ ਉੱਜੜਨ ਨੂੰ ਤਿਆਰ ਆ। ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਇੱਕ ਵਾਰ ਸਾਥ ਦੇ ਦਿਓ। ਜਿਹੜੇ ਚਾਲੀ ਸਾਲਾਂ ਤੋਂ ਤੁਹਾਡੀ ਲੜਾਈ ਲੜਦੇ ਆ ਰਹੇ ਆ, ਤੁਹਾਡੇ ਲਈ ਖੜਦੇ ਆ ਰਹੇ ਆ। ਅਸੀਂ ਬੜੇ ਅਕਾਲੀ ਕਾਂਗਰਸੀ ਵੇਖ ਲਏ, ਬੜੇ ਅਸੀਂ ਆਪ ਦੇ ਬਦਲਾਵ ਵੇਖ ਲਏ, ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦੇ ਕੇ ਵੇਖੋ। ਅਸੀਂ ਹੋਰ ਨਹੀਂ ਕੁਝ ਕਹਿੰਦੇ ਵੀ ਤੁਹਾਨੂੰ ਕੁਝ ਨਵਾਂ ਲਿਆ ਕੇ ਦੇਵਾਂਗੇ, ਇੰਨਾ ਜ਼ਰੂਰ ਕਹਿੰਦੇ ਤੁਹਾਡੇ ਬੱਚਿਆਂ ਦੀ ਜਿਹੜੀ ਲੜਾਈ ਆ, ਆਉਣ ਵਾਲੀ ਪੀੜ੍ਹੀ ਦੀ ਲੜਾਈ ਆ, ਉੱਥੇ ਡਟ ਕੇ ਲੜਾਂਗੇ। ਜਿਹੜੇ ਸਾਡੇ ਬਜ਼ੁਰਗਾਂ ਨੂੰ ਅੱਜ ਦਿੱਲੀ ਦੀਆਂ ਬਰੂਹਾਂ ਤੇ ਰੁਲਣਾ ਪੈਂਦਾ, ਜੇ ਅੱਜ ਅਸੀਂ ਆਪਣਾ ਜਿਹੜਾ ਮਤਦਾਨ ਐਮਪੀ ਜਿਹੜਾ ਜਾਂ ਕੋਈ ਐਮਐਲਏ ਆ, ਅਸੀਂ ਕੋਈ ਅੱਜ ਸੋਚ ਸਮਝ ਕੇ ਲਾਵਾਂਗੇ ਨਾ, ਕੋਈ ਪੰਥ ਪ੍ਰਤੀ ਜਾਂ ਕੋਈ ਪੰਜਾਬ ਪੱਖੀ ਦਾ ਲਾਵਾਂਗੇ, ਤੇ ਤਾਂ ਹੀ ਸਾਡਾ ਪੰਜਾਬ ਦਾ ਬਦਲਾਅ ਆਉਣਾ। ਜੇ ਨਹੀਂ ਤਾਂ ਜੇ ਕੋਈ ਕਹੋ ਕੋਈ ਦਿੱਲੀ ਤੋਂ ਚੱਲਿਆ ਹੋਇਆ ਸਾਡਾ ਬਦਲਾਵ ਲਿਆਊਗਾ, ਕੋਈ ਨਹੀਂ ਲੈ ਕੇ ਆਉਣ ਲੱਗਿਆ। ਲੜਨਾ ਤੁਹਾਨੂੰ ਆਪ ਨੂੰ ਪੈਣਾ ਇਕੱਲੇ ਇਕੱਲੇ ਨੂੰ। ਸੋ ਮੈਂ ਤੁਹਾਡੇ ਨੌਜਵਾਨਾਂ ਨੂੰ ਬੇਨਤੀ ਕਰਦਾ, ਆਪਣੇ ਪਿੰਡਾਂ ਪਿੰਡਾਂ ਤੋਂ ਆਪਣੀ ਲੜਾਈ ਆਪ ਸਾਂਭੋ। ਆਪਣੀ ਲੜਾਈ ਆਪ ਸਾਂਭੋਗੇ, ਸੱਚ ਦਾ ਜੇ ਸਾਥ ਦਓਗੇ, ਪੰਜਾਬ ਪੱਖੀ ਪਾਰਟੀਆਂ ਦਾ ਜੇ ਸਾਥ ਦਓਗੇ ਤਾਂ ਬਦਲਾਵ ਆਉਣੇ ਆ, ਬਦਲਾਵ ਨਹੀਂ ਆਉਣੇ। ਜੇ ਅਸੀਂ ਚਾਹੁੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਅਸੀਂ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਤਾਂ ਤੁਹਾਨੂੰ ਇੱਕੋ ਇੱਕ ਰਾਹ ਵਾ, ਪੰਜਾਬ ਪੱਖੀ ਪਾਰਟੀਆਂ ਦਾ ਸਾਥ ਦੇ ਦਿਓ ਜਿਹੜੇ ਪਿਛਲੇ ਚਾਲੀ ਸਾਲ ਤੋਂ ਹੋਕਾ ਦਿੰਦੇ ਆ ਰਹੀਆਂ ਨੇ। ਨਹੀਂ ਤਾਂ ਜਿਹੜੇ ਪਿਛਲੇ ਪਚੱਤਰ ਸਾਲ ਤੋਂ ਅਸੀਂ ਜਿੱਥੇ ਜਿੱਥੇ ਫਿਰਦੇ ਆ, ਕਾਂਗਰਸੀ ਅਕਾਲੀ ਬਣੇ, ਚਾਹੇ ਆਪ ਵਾਲੇ ਬਣੇ, ਚਾਹੇ ਹੁਣ ਬੀਜੇਪੀ ਨੂੰ ਵੀ ਵੋਟਾਂ ਪਾਈ ਜਾਂਦੇ ਆ ਸਾਡੇ ਬੰਦੇ, ਕੋਈ ਨਾ ਪਾ ਲਓ, ਆਉਣ ਵਾਲੇ ਪੰਜ ਸਾਲ ਨੂੰ ਅਸੀਂ ਤੁਹਾਡੇ ਇੱਥੇ ਫੇਰ ਆਵਾਂਗੇ, ਤੁਹਾਨੂੰ ਦੱਸਾਂਗੇ ਕੋਈ ਨਵਾਂ ਕੋਈ ਜਿਹੜਾ ਕੋਈ ਦਿੱਲੀ ਦਾ ਲੈ ਕੇ ਆਇਆ ਹੋਇਆ। ਤੇ ਨਹੀਂ ਉਦੋਂ ਤੱਕ ਵੇਖ ਲਿਓ, ਨਹੀਂ ਅੱਜ ਵੇਖ ਲਓ, ਲੜਾਈ ਤਾਂ ਤੁਹਾਨੂੰ ਇੱਕ ਦਿਨ ਪੰਜਾਬ ਦੇ ਪੱਖੀ ਲੜਨੀ ਪੈਣੀ ਆ ਤੇ ਪੰਜਾਬ ਪੱਖੀ ਲੋਕਾਂ ਤੋਂ ਖੜਨਾ ਪੈਣਾ। ਉਹ ਹੁਣ ਤੁਸੀਂ ਵੇਖ ਲਓ ਵੀ ਅੱਜ ਖੜਨਾ ਕਿ ਕੱਲ ਖੜਨਾ। ਤੇ ਇੰਨਾ ਤੁਹਾਨੂੰ ਯਕੀਨ ਦਿੰਦੇ ਆ, ਜੇ ਕਿਤੇ ਦੁਬਾਰਾ ਉੱਥੇ ਦਿੱਲੀ ਦੀ ਬਰੂਹਾਂ ਤੇ ਜਾਣਾ ਪਿਆ ਤੇ ਤੁਹਾਡੇ ਥਾਂ ਤੇ ਅਸੀਂ ਮੂਹਰੇ ਖੜੇ ਹੋਵਾਂਗੇ। ਇੰਨੀਆਂ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਦੱਸ ਦਾਂਗੇ ਖਾਲਸਾ ਰਾਜ ਕੀ ਹੁੰਦਾ। ਖਾਲਸਾ ਰਾਜ ਅਸੀਂ ਕਿਤਾਬਾਂ 'ਚ ਪੜ੍ਹਦੇ ਆਏ ਆ ਨਾ, ਇੱਕ ਵਾਰ ਸਾਥ ਦੇ ਕੇ ਦੇਖਿਓ, ਖਾਲਸਾ ਰਾਜ ਵੀ ਦਿਖਾਵਾਂਗੇ ਵੀ ਕਿਵੇਂ ਦਾ ਸੀ, ਕਿਵੇਂ ਦਾ ਰਹੂਗਾ। ਧੰਨਵਾਦ ਜੀ। ਇੱਕ ਵਾਰ ਜੇ ਤੁਹਾਨੂੰ ਵਿਚਾਰ ਵਧੀਆ ਲੱਗੇ, ਇੱਕ ਤਰੀਕ ਨੂੰ ਬਾਲਟੀ ਦੇ ਨਿਸ਼ਾਨ ਤੇ ਮੋਹਰ ਦੱਬ ਦਿਓ, ਨਹੀਂ ਤਾਂ ਜਿੱਥੇ ਹੁਣ ਤੱਕ ਚੱਲਦੇ ਹੁੰਦੇ ਚੱਲੇ ਆਇਓ, ਕੋਈ ਗੱਲ ਨਹੀਂ, ਆਉਣ ਵਾਲੇ ਪੰਜ ਸਾਲਾਂ ਨੂੰ ਅਸੀਂ ਤੁਹਾਡੇ ਫਿਰ ਚਰਨਾਂ 'ਚ ਜਾ ਕੇ ਬੇਨਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਭਾਈ
ਸਿੰਘ ਛੰਦੜਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚੋਣ ਨਿਸ਼ਾਨ।
ਮੈਂ ਬੇਨਤੀ ਕਰੂੰਗਾ।